ਇਹ ਰਜਿਸਟਰੀ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾ ਜੁਗਸਸਪੀ ਮੜੋਂ ਦੀ ਤੁੰਡੋਲੀ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮਹਿੰਮਤ ਲਾਈ ਆ। ਜਿਹੜੀ ਉਸ ਮਹਿੰਮਤ ਜਿਹੜੀ ਜਲਾਈ ਆ ਇਹਦੇ ਤਹਿਤ ਤੁਸੀਂ ਤਿੰਨ ਬੰਦੇ ਅਰੈਸਟ ਕੀਤੇ। ਤਿੰਨਾਂ ਦੇ ਜਿਹੜੇ ਅਡਡ ਪਰਚੇ ਐਫਆ ਨੰਬਰ 151 ਇੱਕ ਗੁਰਪ੍ਰੀਤ ਸਿੰਘ ਹੈ ਹੀੜੀਆਂ ਦਾ ਉਹਦੇ ਖਿਲਾਫ ਦਿੱਤਾ 10 ਗ੍ਰਾਮ ਉਸ ਮੈਗ ਜਿਹੜੀ ਬਣਾਉਂਦ ਕੀਤੀ ਆ। ਸੈਕੰਡ ਪੱਤਾ 152 ਨੰਬਰ ਹੈ ਇਹ ਜੁਹਾਰ ਸਿੰਘ ਹੈ ਕੰਗਰਾਲੀ ਤੋਂ ਜਿਹੜੇ ਨਸ਼ਾ ਵੇਚਣ ਦਾ ਕੰਮ ਕਰਦੇ ਸੀ। ਉਹਨਾਂ ਦੇ ਅਸੀਂ ਕੇਸ ਦਸਣ ਕੀਤੇ ਆ ਜਿਹੜੀ ਨਸ਼ੇ ਦੀ ਸਪਲਾਈ ਜਿਹੜੀ ਹੈ ਨਾ ਉਹਨੂੰ ਤੋੜਨ ਦੇ ਲਈ ਤੇ ਤੀਜਾ ਮਕਦਮਾ 153 ਨੰਬਰ ਹੈ ਜਤਿੰਦਰ ਪਾਲ ਸਿੰਘ ਇਹ ਬਰਵਾ ਪਿੰਡ ਦਾ ਤੇ ਤਿੰਨਾਂ ਨੂੰ ਹੀ ਅਰੈਸਟ ਕਰਕੇ ਜੇ ਤੁਹਾਡੇ ਕੋਲ ਡਿਮਾਂਡ ਦੇ ਦਰਮਿਆਨ ਸਰ ਇਹਨਾਂ ਦੇ ਪਹਿਲਾਂ ਵੀ ਕਿਸੇ ਪਰਚੇ ਦੀ ਇਹਨਾਂ ਤੇ ਪਹਿਲਾਂ ਹੈ ਦੋ ਉਹਨਾਂ ਦੇ ਪਹਿਲਾਂ ਆਲਰੇਡੀ ਪੱਤੇ ਦਰਮਿਆਨ ਸਰ ਇਹ ਵੇਚਣ ਦੀ ਕੰਮ ਕਰਦੇ ਸੀ ਕਿ ਅਲੱਖਾ ਕਿਹੜਾ ਜੀ ਨਾਲਾ ਹੀ ਪਿੰਡ ਇਹ ਸਮਰਾਲਾ ਦੇ ਲਾਗੇ ਜਾਗੇ ਦੇ ਪਿੰਡਾਂ ਵਿੱਚ ਵੇਚਣ ਦਾ ਕੰਮ ਕਰਦੇ ਸੀ